ਬਰਸਾਤ ਦਾ ਮੌਸਮ ਆ ਜਿਹੜਾ ਸ਼ੁਰੂ ਹੋ ਚੁੱਕਾ, ਤੇ ਬਰਸਾਤ ਦੇ ਮੌਸਮ ਦੇ ਵਿੱਚ ਜਿਹੜੀ ਬਿਮਾਰੀਆਂ ਦਾ ਜਿਹੜਾ ਖਤਰਾ ਹੈ ਉਹ ਵੱਧ ਜਾਂਦਾ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਨਤਾ ਨੂੰ?
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਸਵਾਤੀ, ਸਿਵਲ ਹਸਪਤਾਲ ਹੁਸ਼ਿਆਰਪੁਰ ਦੀ SMO। ਅੱਜ ਮੈਂ ਤੁਹਾਡੇ ਨਾਲ ਇਸ ਬਾਰੇ 'ਚ ਹੀ ਗੱਲ ਕਰਾਂਗੀ। ਬਰਸਾਤ ਦੇ ਵਿੱਚ ਜਿਸ ਤਰ੍ਹਾਂ ਅਸੀਂ ਲੋਕ ਬਹੁਤ ਰਾਹਤ ਮਹਿਸੂਸ ਕਰਦੇ ਹਾਂ ਕਿ ਗਰਮੀ ਦੇ ਵਿੱਚ ਬਰਸਾਤ ਸ਼ੁਰੂ ਹੁੰਦੀ ਹੈ ਜਦੋਂ, ਤੇ ਲੋਕ ਐਨ ਠੰਡੀ ਸਾਹਾਂ ਲੈਂਦੇ ਆ ਕਿ ਬਹੁਤ ਵਧੀਆ ਮੌਸਮ ਹੋ ਗਿਆ, ਪਰ ਇਹ ਮੌਸਮ ਖਤਰਨਾਕ ਵੀ ਹੁੰਦਾ ਹੈਗਾ। ਜੇ ਅਸੀਂ ਆਪਣਾ ਬਚਾਅ ਨਹੀਂ ਰੱਖਾਂਗੇ ਤੇ ਬਿਮਾਰੀਆਂ ਨਾਲ ਵੀ ਘਿਰ ਸਕਦੇ ਹੈਗੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਬਰਸਾਤ ਦੇ ਵਿੱਚ ਜਿਹੜੀ ਬਿਮਾਰੀਆਂ ਜਿਹੜੀਆਂ ਬਾਅਦ ਚੋਂ ਸ਼ੁਰੂ ਹੁੰਦੀਆਂ ਹੈਗੀਆਂ, ਇੱਕ ਤੇ ਪੇਟ ਖਰਾਬ ਹੋਣਾ, ਇੱਕ ਨਜ਼ਲਾ ਜ਼ੁਕਾਮ ਜ਼ਿਆਦਾ ਸ਼ੁਰੂ ਹੋ ਜਾਂਦਾ ਮੌਸਮ ਚੇਂਜ ਹੋਣ ਦੇ ਨਾਲ। ਤੀਸਰਾ, ਤੁਹਾਡੇ ਇਨਫੈਕਸ਼ਨਸ ਦੇ ਚਾਂਸਸ ਜਿਹੜੇ ਹੈਗੇ ਆ, ਉਹਦੇ ਵਿੱਚ ਗੈਸਟ੍ਰੋਐਂਟਰਾਈਟਿਸ, ਜਿਹੜਾ ਕਿ ਟੱਟੀਆਂ ਲੱਗ ਜਾਂਦੀਆਂ ਹੈਗੀਆਂ ਮਰੀਜ਼ਾਂ ਨੂੰ, ਉਹ ਤੰਗ ਕਰਦਾ ਹੈ। ਫਿਰ ਬਰਸਾਤ ਤੋਂ ਬਾਅਦ ਡੇਂਗੂ ਜਿਹੜਾ ਹੈਗਾ, ਉਹ ਤੰਗ ਕਰਦਾ ਹੈਗਾ।
ਮੈਡਮ, ਇਹਦੇ ਵਿੱਚ ਕਿਹਨਾਂ ਚੀਜ਼ਾਂ ਦਾ, ਖਾਣ ਵਾਲੀਆਂ ਚੀਜ਼ਾਂ ਦਾ ਯਾਨੀ ਕਿ ਕਿੱਦਾਂ ਕਰਨਾ ਚਾਹੀਦਾ ਵਰਤੋਂ ਆਪਾਂ?
ਦੇਖੋ, ਮੈਂ ਸਭ ਨੂੰ ਇਹੀ ਕਹਾਂਗੀ ਕਿ ਲੋਕਾਂ ਨੂੰ ਜਿਸ ਤਰ੍ਹਾਂ ਸ਼ੌਕ ਹੁੰਦਾ ਹੈ ਕਿ ਅਸੀਂ ਖੱਟਾ ਮਿੱਠਾ ਖਾਈਏ, ਬਾਹਰ ਜਾ ਕੇ ਪਕੌੜੇ ਖਾਈਏ, ਚਟਨੀਆਂ ਖਾਈਏ, ਇਸ ਤੋਂ ਬਚਾਅ ਰੱਖਣ। ਅਸੀਂ ਤਲੀਆਂ ਹੋਈਆਂ ਚੀਜ਼ਾਂ ਖਾ ਸਕਦੇ ਹਾਂ, ਪਰ ਉਹਦੇ ਨਾਲ ਜਿਹੜੀਆਂ ਚਟਨੀਆਂ ਔਰ ਕੱਚੀ ਸਲਾਦ ਹੈਗੀ ਹੈ ਔਰ ਇੱਕ ਦਹੀਂ ਜਿਹੜਾ ਹੈਗਾ, ਜਿਹੜਾ ਜੰਮਦਾ ਹੈਗਾ, ਜਿਹੜਾ ਆਪ ਲੋਕਲ ਜਮਾਂਦੇ ਹੈਗੇ, ਉਹਨੂੰ ਅਵੋਇਡ ਕਰਨਾ ਚਾਹੀਦਾ ਹੈ। ਉਹਦੇ ਤੋਂ ਹੀ ਇਨਫੈਕਸ਼ਨ ਸਭ ਤੋਂ ਜ਼ਿਆਦਾ ਹੁੰਦੀ ਹੈ।
ਮੈਡਮ, ਸ਼ਹਿਰ ਵਾਸੀਆਂ ਨੂੰ ਲਾਸਟ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ ਬਰਸਾਤ ਦੇ ਮੌਸਮ ਨੂੰ ਦੇਖਦੇ ਹੋਏ?
ਸਭ ਤੋਂ ਪਹਿਲਾਂ ਮੈਂ ਕਹਾਂਗੀ ਜ਼ਰੂਰਤ ਪੈਣ ਤੇ ਹੀ ਬਾਹਰ ਨਿਕਲਣ। ਜਿਹੜੇ ਲੋਕ ਬਾਹਰ ਜਾਣ ਦਾ ਜਾਂ ਪਹਾੜਾਂ 'ਚ ਜਾਣ ਦਾ ਪ੍ਰੋਗਰਾਮ ਬਣਾ ਰਹੇ ਆ, ਨਹੀਂ ਜਾਣਾ ਚਾਹੀਦਾ, ਕਿਉਂਕਿ ਬਹੁਤ ਜ਼ਿਆਦਾ ਸਲਿਪਰੀ ਹੋ ਜਾਂਦਾ ਹੈ, ਪਹਾੜ ਗਿਰ ਜਾਂਦੇ ਹੈਗੇ ਆ। ਔਰ ਜਿਹੜਾ ਤੁਹਾਨੂੰ ਦੱਸਿਆ ਜਾਂਦਾ ਕਿ ਬੱਦਲ ਫਟ ਰਹੇ ਹੈਗੇ ਆ ਅੱਜਕੱਲ, ਉਹ ਨੁਕਸਾਨ ਦਿੰਦੇ ਹੈਗੇ ਆ। ਚੋਆਂ ਦੇ ਵਿੱਚ ਨਹੀਂ ਜਾਣਾ ਚਾਹੀਦਾ। ਬੱਚਿਆਂ ਨੂੰ ਦੱਸ ਦੱਸ ਕੇ ਰੱਖਣਾ ਚਾਹੀਦਾ ਹੈ ਕਿ ਜਿਹੜਾ ਪਾਣੀ ਦਾ ਬਹਾਅ ਹੈ, ਉਹਨੂੰ ਕੋਈ ਵੀ ਨਹੀਂ ਰੋਕ ਸਕਦਾ। ਕਿੰਨੇ ਭਾਰੇ ਵਹੀਕਲ ਜਿਹੜੇ ਭਰੇ ਹੋਏ ਲੋਡਡ ਟਰੱਕ ਹੈ ਜਿਹੜਾ, ਉਹਨਾਂ ਨੂੰ ਵੀ ਬਹਾ ਕੇ ਲੈ ਜਾਂਦੇ ਆ, ਸਭ ਦੇਖਦੇ ਆ। ਬੱਚਿਆਂ ਨੂੰ ਆਮ ਤੌਰ ਤੇ ਇਹ ਨੌਲੇਜ ਨਹੀਂ ਹੁੰਦੀ, ਉਹ ਖੁਸ਼ੀ-ਖੁਸ਼ੀ ਵਿੱਚ ਖੇਡਣ ਜਾਂਦੇ ਆ, ਉਹਨਾਂ ਨੂੰ ਇਹ ਮਾਪਿਓ ਦੱਸਣ। ਦੂਸਰਾ ਕਿ ਬਾਜ਼ਾਰੀ ਚੀਜ਼ਾਂ ਨਾ ਖਾਓ, ਕੱਚੀਆਂ ਚੀਜ਼ਾਂ ਨਾ ਖਾਓ। ਔਰ ਤੀਸਰੀ ਚੀਜ਼ ਇਹ ਹੈ ਕਿ ਪਾਣੀ ਜਿਹੜਾ ਹੈ ਖੜਾ ਨਾ ਹੋਣ ਦਿਓ, ਜਿਸ ਦੇ ਵਿੱਚ ਕਿ ਡੇਂਗੂ ਦੇ ਮੱਛਰ ਬਾਅਦ ਚੋਂ ਹੋਣ ਤੇ ਸਾਨੂੰ ਡੇਂਗੂ ਦਾ ਪ੍ਰਤਾਪ ਵੀ ਸਹਿਣਾ ਪਏ। Thank you.